ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ, ਜਿਵੇਂ ਕਿ ਵਿੱਕੀ ਨੇ ਆਈਫੋਨ ਮੁੰਡੇ ਦੇ ਕੋਲੋਂ ਖੋਹਿਆ ਸੀ ਤੇ ਉਹ ਮੁੰਡਾ ਕਰਨ ਦੇ ਸਕੂਲ ਦਾ ਹੀ ਹੁੰਦਾ ਏ। ਸੋ ਉਸ ਸਕੂਲ ਵਿੱਚ ਤਾਂ ਸਾਰਿਆਂ ਨੂੰ ਪਤਾ ਲੱਗ ਚੁੱਕਾ ਹੁੰਦਾ ਏ ਕਿ ਇਸ ਮੁੰਡੇ ਦਾ ਆਈਫੋਨ ਖੋਹਿਆ ਗਿਆ ਏ ਤੇ ਕਰਨ ਘਰ ਆ ਕੇ ਵੀ ਇਹ ਗੱਲ ਦੱਸ ਦਿੰਦਾ ਏ, ਪਰ ਵਿੱਕੀ ਨੂੰ ਇਹ ਨਹੀਂ ਪਤਾ ਸੀ ਕਿ ਉਹ ਮੁੰਡਾ ਕਰਨ ਦੇ ਸਕੂਲ ਦਾ ਏ। ਸੋ ਵਿੱਕੀ ਜਦ ਆਪਣੇ ਘਰ ਆਉਂਦਾ ਏ ਤੇ ਫੋਨ ਵੀ ਨਾਲ ਹੀ ਲੈ ਆਉਂਦਾ ਏ। ਸੋ ਕਰਨ ਆਈਫੋਨ ਵੇਖ ਕੇ ਬੜਾ ਹੈਰਾਨ ਹੁੰਦਾ ਏ ਤੇ ਕਹਿੰਦਾ ਏ ਕਿ ਚਾਚੂ, ਮੈਨੂੰ ਫੋਨ ਦਿਖਾਓ, ਤੁਸੀਂ ਨਵਾਂ ਲਿਆ। ਤੇ ਵਿੱਕੀ ਅੱਗੋਂ ਕਹਿ ਦਿੰਦਾ ਏ ਕਿ ਹਾਂ, ਮੈਂ ਹੁਣ ਹੀ ਨਵਾਂ ਖਰੀਦਿਆ ਏ। ਸੋ ਕਰਨ ਜਦ ਉਹ ਫੋਨ ਵੇਖਦਾ ਏ ਤੇ ਉਸ ਫੋਨ ਵਿੱਚ ਉਸ ਮੁੰਡੇ ਦੀਆਂ ਫੋਟੋਆਂ ਵੇਖ ਲੈਂਦਾ ਏ ਤੇ ਅੱਗੋਂ ਵਿੱਕੀ ਨੂੰ ਪੁੱਛਣ ਲੱਗ ਜਾਂਦਾ ਏ ਕਿ ਇਹ ਤਾਂ ਮੁੰਡਾ ਸਾਡੇ ਸਕੂਲ ਦਾ ਏ, ਤੇ ਵਿੱਕੀ ਦੇ ਉੱਡ ਜਾਂਦੇ ਨੇ ਰੰਗ ਤੇ ਉਹ ਕਰਨ ਨੂੰ ਕਹਿੰਦਾ ਏ ਕਿ ਤੂੰ ਕਿੱਦਾਂ ਜਾਣਦਾ ਏ ਇਸ ਮੁੰਡੇ ਨੂੰ? ਤੇ ਕਰਨ ਨੇ ਕਿਹਾ ਕਿ ਇਸ ਮੁੰਡੇ ਦਾ ਵੀ ਫੋਨ ਚੋਰੀ ਹੋ ਗਿਆ ਏ ਆਈਫੋਨ, ਤੇ ਉਹ ਲੱਭ ਨਹੀਂ ਰਿਹਾ, ਚੋਰਾਂ ਨੇ ਰਸਤੇ ਵਿੱਚ ਖੋਹ ਲਿਆ ਸੀ। ਤੇ ਵਿੱਕੀ ਨੂੰ ਸਾਰੀ ਸਮਝ ਲੱਗ ਜਾਂਦੀ ਆ ਕਿ ਉਹ ਤੇ ਕਰਨ ਦੇ ਸਕੂਲ ਦਾ ਮੁੰਡਾ ਸੀ। ਇਸ ਕਰਕੇ ਵਿੱਕੀ ਕਰਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਏ ਤੇ ਇਹ ਕਹਿੰਦਾ ਏ ਕਿ ਇਹ ਤਾਂ ਫੋਨ ਮੈਂ ਦੁਕਾਨ ਤੋਂ ਖਰੀਦਿਆ ਸੀ। ਕਰਨ ਅੱਗੋਂ ਇਹ ਕਹਿੰਦਾ ਏ ਕਿ ਇਹੋ ਫੋਨ ਮੁੰਡੇ ਦਾ ਗਵਾਚਿਆ ਏ, ਹੋ ਸਕਦਾ ਏ ਕਿ ਚੋਰ ਨੇ ਦੁਕਾਨ ਤੇ ਵੇਚ ਦਿੱਤਾ ਹੋਵੇ। ਤੇ ਵਿੱਕੀ ਵੀ ਅੱਗੋਂ ਇਹੀ ਗੱਲ ਕਹਿਣ ਲੱਗ ਪੈਂਦਾ ਏ ਕਿ ਸ਼ਾਇਦ ਮੈਨੂੰ ਨਹੀਂ ਪਤਾ ਸੀ, ਮੈਨੂੰ ਇਸੇ ਕਰਕੇ ਸਸਤਾ ਫੋਨ ਵੇਚ ਦਿੱਤਾ ਉਹਨਾਂ ਨੇ, ਹੋ ਸਕਦਾ ਇਹ ਚੋਰੀ ਵਾਲਾ ਫੋਨ ਹੋਵੇ, ਮੈਂ ਸਵੇਰੇ ਹੀ ਦੁਕਾਨ ਵਾਲੇ ਨੂੰ ਕਹਿ ਕੇ ਆਵਾਂਗਾ। ਇਹ ਸਾਰਾ ਕੁਝ ਕਹਿ ਕੇ ਉਹ ਕਰਨ ਨੂੰ ਸਮਝਾ ਦਿੰਦਾ ਏ ਕਿ ਹੁਣ ਤੂੰ ਕਿਸੇ ਨਾਲ ਗੱਲ ਨਾ ਕਰੀਂ, ਤੇ ਕਰਨ ਵੀ ਇਹ ਗੱਲ ਨੂੰ ਹਾਂ ਕਰ ਦਿੰਦਾ ਏ। ਪਰ ਕਰਨ ਇਹ ਸਾਰੀ ਗੱਲ ਆਪਣੀ ਮਾਂ ਸੰਦੀਪ ਨੂੰ ਦੱਸ ਦਿੰਦਾ ਏ ਤੇ ਇਹ ਕਹਿੰਦਾ ਏ ਕਿ ਜਿਹੜਾ ਵਿੱਕੀ ਕੋਲ ਫੋਨ ਆ, ਉਹੀ ਸਾਡੇ ਸਕੂਲ ਦੇ ਮੁੰਡੇ ਦਾ ਫੋਨ ਏ ਤੇ ਉਸਦੀ ਫੋਟੋ ਵੀ ਵਿੱਚ ਮੈਂ ਵੇਖੀ ਆ। ਸੰਦੀਪ ਨੂੰ ਸ਼ੱਕ ਪੈਣ ਲੱਗ ਜਾਂਦਾ ਏ ਕਿ ਸ਼ਾਇਦ ਉਸ ਮੁੰਡੇ ਤੋਂ ਫੋਨ ਇਹਨਾਂ ਨੇ ਹੀ ਖੋਹਿਆ ਹੋਵੇ। ਤੇ ਸੰਦੀਪ ਅੱਗੋਂ ਇਹ ਪੁੱਛਦੀ ਆ ਕਿ ਵਿੱਕੀ ਨੇ ਤੈਨੂੰ ਕੀ ਕਿਹਾ ਸੀ? ਤੇ ਕਰਨ ਸਾਰੀ ਗੱਲ ਦੱਸ ਦਿੰਦਾ ਏ ਕਿ ਜੋ ਜੋ ਵਿੱਕੀ ਨੇ ਉਸਨੂੰ ਕਿਹਾ ਹੁੰਦਾ ਏ। ਸੰਦੀਪ ਅੱਗੋਂ ਕਰਨ ਨੂੰ ਇਹ ਕਹਿੰਦੀ ਆ ਕਿ ਤੁਹਾਡੇ ਸਕੂਲ ਦੇ ਮੁੰਡੇ ਨੂੰ ਉਹਨਾਂ ਚੋਰਾਂ ਦੀ ਪਛਾਣ ਆ, ਜੇ ਪਛਾਣ ਹੋਵੇਗੀ ਤੇ ਇਹ ਫੋਨ ਪਤਾ ਲੱਗ ਜਾਏਗਾ ਕਿ ਕਿਸਨੇ ਖੋਹਿਆ ਏ। ਤੇ ਕਰਨ ਅੱਗੋਂ ਇਹ ਕਹਿੰਦਾ ਹੈ ਕਿ ਮੈਨੂੰ ਪਤਾ ਨਹੀਂ, ਸਵੇਰੇ ਮੈਂ ਸਕੂਲੋਂ ਪੁੱਛ ਕੇ ਆਵਾਂਗਾ। ਸੋ ਸੰਦੀਪ ਅੱਗੋਂ ਉਸਨੂੰ ਇਹ ਗੱਲ ਪੱਕਿਆਂ ਕਰਕੇ ਭੇਜਦੀ ਆ ਕਿ ਉਸ ਮੁੰਡੇ ਨੂੰ ਜ਼ਰੂਰ ਪੁੱਛ ਕੇ ਆਈਂ ਕਿ ਤੈਨੂੰ ਚੋਰਾਂ ਦੀ ਪਛਾਣ ਆ। ਸੰਦੀਪ ਸੋਚ ਰਹੀ ਆ ਕਿ ਜੇਕਰ ਵਿੱਕੀ ਹੋਣੀਂ ਹੋਏ ਤਾਂ ਫਿਰ ਪਤਾ ਲੱਗ ਹੀ ਜਾਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਹੀ ਜਾਣਾ ਹੈ ਜੇ ਇਹਨਾਂ ਨੇ ਇਹ ਫੋਨ ਖੋਹਿਆ ਹੋਇਆ। ਤੇ ਅੱਗੋਂ ਸੰਦੀਪ ਇਹ ਵੀ ਕਹਿੰਦੀ ਆ ਕਿ ਇਹ ਗੱਲ ਹੁਣ ਤੂੰ ਕਿਸੇ ਨਾਲ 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 ਨਾ ਕਰੀਂ, ਤੇ ਕਰਨ ਸਮਝ ਵੀ ਜਾਂਦਾ ਹੈ। ਸੋ ਕਰਨ ਕਿਸੇ ਨਾਲ ਗੱਲ ਨਹੀਂ ਕਰਦਾ ਤੇ ਅਗਲੇ ਦਿਨ ਸਕੂਲ ਚਲਾ ਜਾਂਦਾ ਏ। ਸੋ ਜਦ ਘਰ ਆਉਂਦਾ ਏ ਤੇ ਉਹ ਇਹ ਕਹਿੰਦਾ ਏ ਕਿ ਉਸ ਮੁੰਡੇ ਨੇ ਦੱਸਿਆ ਏ ਕਿ ਮੈਂ ਇੱਕ ਚੋਰ ਦਾ ਮੂੰਹ ਦੇਖਿਆ ਸੀ, ਕਿਉਂਕਿ ਜਦ ਵਿੱਕੀ ਨੇ ਫੋਨ ਖੋਹਿਆ ਸੀ ਤੇ ਉਸ ਮੁੰਡੇ ਨੇ ਵਿੱਕੀ ਦੇ ਮੂੰਹ ਤੋਂ ਪਰਨਾ ਲਾਹ ਕੇ ਦੇਖ ਲਿਆ ਸੀ ਤੇ ਕਿਹਾ ਸੀ ਕਿ ਮੂੰਹ ਤੇ ਦਿਖਾਓ, ਤੇ ਉਸੇ ਵੇਲੇ ਵਿੱਕੀ ਭੱਜ ਗਿਆ ਸੀ। ਸੋ ਉਸ ਮੁੰਡੇ ਨੂੰ ਵਿੱਕੀ ਦੀ ਪਛਾਣ ਆ, ਪਰ ਉਸਦੇ ਦੋਸਤ ਨੂੰ ਨਹੀਂ ਉਸਨੇ ਦੇਖਿਆ। ਤੇ ਕਰਨ ਅੱਗੋਂ ਇਹ ਆਪਣੀ ਮਾਂ ਨੂੰ ਸਾਰੀ ਗੱਲ ਦੱਸਦਾ ਹੈ ਕਿ ਉਸ ਮੁੰਡੇ ਨੇ ਇੱਕ ਚੋਰ ਨੂੰ ਵੇਖਿਆ ਏ। ਸੰਦੀਪ ਕਰਨ ਕੋਲੋਂ ਇਹ ਸਾਰਾ ਕੁਝ ਸੁਣ ਕੇ ਸੋਚਦੀ ਆ ਕਿ ਹੋ ਸਕਦਾ ਏ ਕਿ ਪਤਾ ਲੱਗ ਜਾਏ ਕਿਸਨੇ ਚੋਰੀ ਕੀਤੀ ਆ, ਤੇ ਉਹ ਸੋਚਦੀ ਆ ਕਿ ਕੰਵਲ ਨਾਲ ਗੱਲ ਕਰਦੀ ਆ ਤੇ ਫਿਰ ਪਤਾ ਲੱਗੂਗਾ ਕਿ ਕਿਸਨੇ ਚੋਰੀ ਕੀਤੀ ਸੀ। ਜੇ ਵਿੱਕੀ ਹੋਇਆ ਤੇ ਪਤਾ ਲੱਗ ਹੀ ਜਾਏਗਾ। ਸੋ ਹੁਣ ਆਪਾਂ ਦੇਖਾਂਗੇ ਅਗਲੀ ਵੀਡੀਓ ਵਿੱਚ। ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।